ਕੱਟੀ ਦਾ ਪਿੱਠ ਪੁੜਾ ਵੀ ਦੱਸਦਾ ਹਨਾ ਕੋਈ ਚੰਗਾ।
ਹਾਂ।
ਟੀਕੇ ਟੂਕੇ ਦਾ ਤਾਂ ਪਤਾ ਨਹੀਂ ਹੋਣਾ ਆਪਾਂ ਨੂੰ ਹਨਾ?
ਨਹੀਂ ਬਾਈ ਜੀ, ਟੀਕੇ ਦਾ ਪਤਾ ਨਹੀਂ, ਉਹਨਾਂ ਨੇ ਡਾਇਰੈਕਟ ਸਾਨ ਦੀ ਦੱਸੀ ਸੀ ਕ੍ਰੋਸਿੰਗ।
ਠੀਕ ਆ, ਠੀਕ ਆ।
ਹਾਂ।
ਕਿੰਨੇ ਚਿਰ ਦੀ ਮੀਣੀ ਬਾਰੇ ਦੱਸੀ ਵੀਰੇ।
ਮੀਣੀ ਬਾਈ ਜੀ 6 ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਗਾਰੰਟੀ ਨਾਲ।
ਠੀਕ ਆ ਵੀਰੇ।
ਹਾਂਜੀ।
ਲਾਏ ਵੀ ਪਈ ਹੋਈ ਆ ਬਾਈ ਝੋਟੀ ਦੱਸੀ ਹੈ।
ਹਾਂ ਹਾਂ, ਲਾਏ ਵੀ ਪਈ ਹੈ।
ਹਾਂ, ਪੁੱਤ ਵਿਖਾਈ ਝੋਲੀ ਦੀ ਵੇਖ।
ਸਿੰਘ ਦੋਨੇ ਹੀ ਹਿਲਦੇ ਆ ਜੀ।
ਠੀਕ ਆ, ਲੈ ਕੀ ਬਾਤ ਆ, ਮੱਥੇ ਪਟਾ, ਅੱਖ।
ਹਾਂ ਹਾਂ ਹਾਂ, ਇਹ ਵੀ ਕੱਟਾ ਚੰਗਾ ਅੱਜ ਸੋਹਣਾ ਲੱਗਿਆ ਆਪਾਂ ਨੂੰ, ਲੈ ਲਿਆ। ਨਾਲ ਨਾਲ ਬਹੁਤ ਸਾਫ਼ ਹੈ ਇਹਦੇ।
ਇਹ ਕਿੰਨੇ ਚਿਰ ਦਾ ਬਾਈ?
ਇਹ ਹੋਊਗਾ ਯਾਰ 8 ਕੁ ਮਹੀਨਿਆਂ ਦਾ।
8 ਮਹੀਨਿਆਂ ਦਾ ਹੈ।
ਹਾਂ।
ਤੇ ਇਹ ਕਿੰਨੇ ਦਾ ਦੇ ਦਈਏ ਵੀਰੇ?
ਇਹ ਤਾਂ ਚਲੋ ਬਾਈ, ਲੱਤਾਂ ਵੇਖੀ ਚੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਦੇ ਵਿੱਚ ਆ ਤੇ ਗਿੱਲ ਪਿੰਡ ਦੇ ਵਿੱਚ ਜਿਹੜਾ ਗਿੱਲ ਪਿੰਡ ਆ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ। ਇਹ ਤੋਂ ਗਾਂਹ ਹੱਦ ਜਿਹੜੀ ਆ ਉਹ ਮੋਗੇ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਆ, ਮਾਹਲਾ ਕਲਾਂ ਪਿੰਡ ਆ ਜਾਂਦਾ। ਤੇ ਜਦੋਂ ਤੁਸੀਂ ਹਾਈਵੇ ਤੋਂ ਉਤਰ ਕੇ ਗਿੱਲ ਪਿੰਡ ਨੂੰ ਆਓਗੇ ਤਾਂ ਤੁਸੀਂ ਪਿੰਡ ਦੇ ਵਿੱਚ ਨਹੀਂ ਵੜਨਾ। ਸੂਆ ਪਾਰ ਕਰਦਿਆਂ ਸਾਰ ਤੁਹਾਨੂੰ ਲੁਹਾਰਾਂ ਦੇ ਘਰ ਮਿਲਣਗੇ। ਗਰੀਬੂ ਵੀਰ ਦੇ ਕੋਲੇ ਆ, ਹਸਮੁਖ ਚਿਹਰੇ ਦੇ ਕੋਲੇ ਆਏ ਹੋਏ ਆ, ਵਪਾਰ ਲੈਣ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰ ਦਿਖਾਉਣੇ ਆ। ਇੱਕ ਤਾਂ ਬੂਰੀ ਮੀਣੀ ਨੀਲੀ ਰਾਵੀ ਨਸਲ ਦੀ ਗੱਬਣ 6 ਮਹੀਨਿਆਂ ਦੀ ਚੈੱਕ ਪਾਸ ਝੋਟੀ ਵਿਖਾਊਂਗਾ। ਇੱਕ ਕੱਟੀ ਵਿਖਾਊਂਗਾ ਬਾਕਮਾਲ ਨੀਲੀ ਰਾਵੀ ਦੀ ਮਿੱਤਰੋ, ਬਹੁਤ ਚੰਗੇ ਢਾਂਚੇ ਦੀ, ਬਹੁਤ ਚੰਗੀ ਬਲੱਡ ਲਾਈਨ ਦੀ। ਔਰ ਇੱਕ ਕੱਟਾ ਤੁਹਾਨੂੰ ਵਿਖਾਊਂਗਾ ਮੈਂ ਬੂਰਾ ਨੀਲੀ ਰਾਵੀ ਦਾ। ਤਿੰਨ ਜਾਨਵਰ ਹੋਣਗੇ, ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਲਾਵਾਂਗੇ। ਮਿਲਦੇ ਆ ਮਾਲਕ ਨੂੰ, ਗੱਲਬਾਤ ਕਰਦੇ ਆ, ਸਾਰੀ ਕਾਰਵਾਈ ਦੇ ਨਾਲ ਆਪਾਂ ਵੀਡੀਓ ਬਣਾਉਣੇ ਆ। ਆਓ ਮਿਲਦੇ ਆ ਵੀਰ ਨੂੰ। ਗਰੀਬੂ ਵੀਰੇ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ।
ਸਿਹਤਾਂ ਠੀਕ ਆ ਮੇਰੇ ਭਰਾ ਦੀਆਂ?
ਹਾਂਜੀ ਹਾਂਜੀ, ਵਧੀਆ, ਸ਼ੁਕਰ ਹੈ ਮਹਾਰਾਜ ਦਾ।
ਠੀਕ ਆ, ਠੀਕ ਆ ਵੀਰੇ। ਗਰੀਬੂ ਬਾਈ, ਤੇਰੇ ਪਿੱਛੇ ਜਿਹੜੀ ਕੱਟੀ ਖੜੀ ਆ ਵਿਚਾਲੜੀ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਬਾਈ ਜੀ, ਇਹ ਹੈਗੀ ਹੈ 1.5 ਸਾਲ ਦੀ।
1.5 ਸਾਲ ਦੀ ਹੈ।
ਹਾਂ, 1.5 ਸਾਲ ਤੋਂ ਮਹੀਨਾ ਖੰਡ ਤੁਸੀਂ ਘੱਟ ਹੀ ਲਾ ਲਓ।
ਠੀਕ ਆ, ਠੀਕ ਆ।
ਤੇ ਬਾਕੀ ਬਹੁਤ ਚੰਗੇ ਘਰਾਣੇ ਚੋਂ ਆਈ ਹੈਗੀ ਹੈ, 15-16 ਕਿਲੋ ਦੁੱਧ ਵਾਲੀ ਮੱਝ ਦੀ ਕੱਟੀ ਹੈ।
ਇਹ ਹੈ, ਮੈਂ ਕੱਟੀ ਦਾ ਪਿੱਠ ਪੁੜਾ ਵੀ ਦੱਸਦਾ ਹਨਾ ਕੋਈ ਚੰਗਾ।
ਹਾਂਜੀ। ਹਾਂ।
ਟੀਕੇ ਟੂਕੇ ਦਾ ਤਾਂ ਪਤਾ ਨਹੀਂ ਹੋਣਾ ਆਪਾਂ ਨੂੰ ਹਨਾ?
ਨਹੀਂ ਬਾਈ ਜੀ, ਟੀਕੇ ਦਾ ਪਤਾ ਨਹੀਂ, ਉਹਨਾਂ ਨੇ ਡਾਇਰੈਕਟ ਸਾਨ ਦੀ ਦੱਸੀ ਸੀ ਕ੍ਰੋਸਿੰਗ।
ਠੀਕ ਆ, ਠੀਕ ਆ।
ਹਾਂ।
ਕਿੰਨੇ ਚਿਰ ਦੀ ਹੋ ਗਈ ਵੀਰੇ ਇਹ?
ਇਹ ਹੈਗੀ ਇੱਕ 15-16 ਮਹੀਨਿਆਂ ਦੀ, ਯਾਨੀ ਕਿ 1.5 ਸਾਲ ਦੇ ਲਗਭਗ ਹੈਗੀ ਹੈ।
15-16 ਮਹੀਨੇ। ਠੀਕ ਆ ਬਾਈ।
ਹਾਂ, ਬਾਹਲੀ ਚੰਗੀ ਹੈ ਵੀ, ਜਾਣੀ ਕਿ ਮਾਰਕਿੰਗ ਪੂਰੀ ਲੱਗੀ, ਸਾਰੀ ਨਿਸ਼ਾਨੀਆਂ ਪੂਰੀਆਂ ਕਰਦੀ ਹੈ।
ਝੋਲੀ ਝਾਲੀ ਬਹੁਤ ਚੰਗੀ ਕੱਟੀ ਦੀ ਹੈ ਨਾ। ਸੂਲ ਤੇ ਨਿਸ਼ਾਨ, ਚਾਰੇ ਪੈਰ, ਮੱਥੇ ਟੇਢੀ ਪਟਾ ਹਨਾ, ਅੱਖਾਂ ਬਹੁਤ ਸੋਹਣੀਆਂ, ਪੇਟ ਪੂਟ ਤੇ ਨਿਸ਼ਾਨ, ਜਿਹੜਾ ਸਾਰੀ ਕਾਰਵਾਈ ਦੇ ਵਿੱਚ ਮੁਕੰਮਲ ਆ ਹਨਾ।
ਹਾਂ ਹਾਂਜੀ ਹਾਂਜੀ।
ਕਿੰਨੇ ਦੀ ਦੇ ਦਈਏ ਗਰੀਬੂ ਬਾਈ?
ਇਹਦਾ ਬਾਈ ਜੀ 36,000 ਰੁਪਏ ਮੁੱਲ।
36,000।
ਹਾਂਜੀ,
ਮਾਣ ਤਾਣ ਕੋਈ ਥੋੜਾ ਬਹੁਤਾ ਜਿਹਾ
ਕਰ ਦਿਆਂਗੇ ਮਾਨ ਤਾਨ ਬਾਈ ਜੀ।
ਕੱਢੀ ਬਾਹਰ ਨੂੰ ਵੀਰੇ, ਤੋਰੀਂ ਮਾੜਾ ਜਿਹਾ ਯਾਰ, ਖੋਲੀ।
ਕੱਟੀ ਦਾ ਯਾਰ ਜਿਹੜਾ ਵੀ ਭਰਾ ਲੈ ਗਿਆ ਨਾ, ਬਸ ਯਾਦ ਕਰੂਗਾ।
ਲੈ ਵੀ ਮਿੱਤਰੋ, 36,000 ਰੁਪਇਆ ਮੁੱਲ ਆ।
ਹੁਣ ਕੱਟੀ ਨੂੰ ਲੱਗਿਆ ਹੋਇਆ ਬਹੁਤ ਚੰਗਾ ਗੁੱਲ ਆ ਤੇ ਟੇਢੇ ਪਟੇ ਦੇ ਵਿੱਚ ਆ। ਮੰਨ ਲਓ ਵੀ ਜਿਹੜੀ ਮਾਰਕਿੰਗ ਉਹ ਵੀ ਜਾਇਜ਼ ਆ। ਤੇ ਦੂਜੀ ਗੱਲ ਇਹ ਆ ਵੀ ਤੁਹਾਨੂੰ ਮੈਂ ਇੱਕ ਚੀਜ਼ ਇਹਦੀ ਹੋਰ ਵਿਖਾਉਣਾ ਵੀ ਜਦੋਂ ਤੁਸੀਂ ਇੱਕ ਵਾਰੀ ਹੁਣ ਤੁਰਦੀ ਵੇਖ ਲਓ, ਜਦੋਂ ਇਹ ਮੋੜੀ ਨਾ ਉਦੋਂ ਵਿਖਾਊਂਗਾ ਤੁਹਾਨੂੰ। ਮੋੜੀ ਵੀਰੇ। ਲੈ ਵੀ ਹੁਣ ਅੱਗੇ ਬਾਹੂ ਦੇ ਕੋਲੇ ਇਹਦੇ ਤੇ ਕੈਮਰਾ ਕਰੀ ਫੋਕਸ, ਰੋਕੀ 2 ਮਿੰਟ ਵੀਰੇ।
ਆਏ ਉੱਤੇ।
ਆਹ ਵੇਖੋ ਤੁਸੀਂ ਇਹਦੇ ਵੇਖੋ ਤੇ ਕਿੰਨੀਆਂ ਵਾਲ ਢਿੱਲਾਂ ਪਈਆਂ ਨਾ, ਜਿਹੜੀਆਂ ਚਮੜੀ ਵਿੱਚ ਢਿੱਲਾਪਣ ਕਿੰਨਾ, ਲੋਲਪੁਣਾ ਵੇਖੋ ਤੁਸੀਂ ਕੱਟੀ ਦੇ ਵਿੱਚ, ਬਾ ਕਮਾਲ ਆ।
ਹਾਂਜੀ, ਬਹੁਤ ਆ।
ਸਹੀ ਬਰੀਡ ਨੀਲੀ ਰਾਵੀ ਦੀ ਉਹ ਆ ਜਿੰਦੇ ਪਿੰਡੇ ਦੇ ਵਿੱਚ ਢਿੱਲਾਪਣ ਆ।
ਹਾਂਜੀ,
ਜਿੰਦੇ ਢਿੱਲਾਪਣ ਕਸਮਾਂ ਪਿੰਡਾ ਵਾ, ਉਹ ਹਮੇਸ਼ਾ ਨੋਟ ਰੱਖਿਓ ਤੁਸੀਂ, ਦੁੱਧੋਂ ਤਾਂ ਨਿਕਾਤ ਨਿਕਲਣਾ ਹੀ ਨਿਕਲਣਾ ਉਹਨੇ, ਅਦਰਵਾਈਜ਼ ਉਹ ਲੇਵੇ ਵੱਲੋਂ ਵੀ ਢਿੱਲੀ ਰਹੂ, ਮੰਨ ਲਓ ਨਹੀਂ ਬਣਾਉਂਦੀ ਜ਼ਬਰਦਸਤ, ਤੇ ਬਾਕੀ ਬਿਊਟੀ ਵਾਲੇ ਪੱਖ ਤੇ ਵੀ ਉਹ ਭਰਨਾ ਨਹੀਂ। ਹੁਣ ਇਹਦੀ ਜਿੰਨੇ ਪਿੰਡੇ ਦੇ ਵਿੱਚ ਢਿੱਲ ਆ, ਜਦੋਂ ਇਹਨੂੰ ਖੁਰਾਕ ਮਿਲੀ, ਇਹਨੇ ਉਹ ਪਿੰਡੇ ਦੀ ਜਿਹੜੀ ਢਿੱਲ ਕੱਢ ਕੇ ਪੂਰੀ ਜਦੋਂ ਫਿੱਟ ਨੈਟ ਹੋ ਗਈ ਤਾਂ ਇਹਨੇ ਬਾ ਕਮਾਲ ਝੋਟੀ ਬਣ ਜਾਣਾ। ਬਹੁਤ ਸੋਹਣਾ ਮੂੰਹ ਮਾਵਾ ਕਰਮਾਂ ਵਾਲੀ ਦਾ, ਫਿਰ ਨਿਸ਼ਾਨ ਦੋ ਥਣ ਗੁਲਾਬੀ ਤੇ ਦੋ ਕਾਲੇ, ਪ੍ਰਮਾਤਮਾ ਨੇ ਇਹਨੂੰ ਅੰਗ ਲਾਏ ਆ ਚੰਗੇ ਬਾਹਲੇ, ਗਾਹਕ ਖਰੀਦਣ ਨੂੰ ਆ ਤੱਤੇ ਕਾਲੇ, ਤੇ ਬਾਕੀ ਬਾਈ ਮਿਲਦੇ ਨਹੀਂ ਇਹੋ ਜਿਹੇ ਅੰਗ ਮਿੱਤਰੋ, ਤੇ ਜਿੰਦੀ ਅੱਜ ਕੱਲ ਪੂਰੀ ਹੈਗੀ ਮੰਗ ਮਿੱਤਰੋ। 36,000 ਰੁਪਏ ਇਹਦਾ ਰੇਟ ਆ, ਨੰਬਰ ਬਾਈ ਦਾ ਸਕਰੀਨ ਤੇ ਆ, ਕਾਲ ਦੀ ਵੇਟ ਆ। ਤੇ ਬਾਈ ਇਹ ਮੀਣੀ ਬਾਰੇ ਦੱਸੀ ਵੀਰੇ।
ਮੀਣੀ ਬਾਈ 6 ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਗਾਰੰਟੀ ਨਾਲ।
ਠੀਕ ਆ ਵੀਰੇ, ਲਾਏ ਵੀ ਪਈ ਹੋਈ ਆ ਬਾਈ ਝੋਟੀ ਦੱਸੀ ਆ।
ਹਾਂਜੀ, ਹਾਂ, ਲਾਏ ਵੀ ਪਈ ਹੈ,
ਹਾਂ ਪੁੱਤ ਵਿਖਾਈ ਝੋਲੀ ਇਹਦੀ, ਵੇਖੋ ਮਿੱਤਰੋ। ਹੁਣ ਇਹ ਝੋਟੀ ਆ ਗਈ ਮਿੱਤਰੋ ਪਿਓਰ ਨੀਲੀ ਦੇ ਵਿੱਚ ਵੱਧ ਪੱਖ ਆ।
ਪਿਓਰ ਨੀਲੀ, ਜਾਣੀ ਕਿ ਗੁਣ ਤਿੰਨ ਹੈਗੇ ਇਹਦੇ ਵਿੱਚ,
ਸਿੰਘ ਹਿੱਲਦੇ ਬਾਈ ਦੋਵੇਂ?
ਸਿੰਗ ਦੋਨੇ ਹੀ ਹਿਲਦੇ ਆ ਜੀ।
ਠੀਕ ਗੱਲ ਹੈ, ਕਿਆ ਬਾਤ ਆ।
ਹਾਂ ਹਾਂ,
ਮੱਥੇ ਪਟਾ, ਅੱਖ ਮਣਕੀ, ਚਾਰੇ ਪੈਰ ਹਨਾ, ਕਿਆ
ਚਾਰੇ ਪੈਰ ਚਿੱਟੇ, ਸਾਰੀ ਨਿਸ਼ਾਨੀਆਂ ਕਵਰ ਕਰਦੀ ਨੀਲੀ ਵਾਲੀ।
ਢਾਂਚਾ ਢੁੰਚਾ ਚੰਗਾ ਹਨਾ, ਮੂੰਹ ਚਾਰ ਦੰਦ ਹੈ।
ਹਾਂ, ਮੂੰਹ ਚਾਰ ਦੰਦ ਹੈ, ਚਾਰ ਦੰਦ ਹੀ ਹੈ ਹਲੇ।
ਠੀਕ ਆ। ਤੇ ਇਹ ਕਿੰਨੇ ਦੀ ਦੇ ਦਈਏ ਗਰੀਬੂ ਬਾਈ?
ਇਹਦਾ ਬਾਈ ਜੀ 75,000 ਰੁਪਇਆ ਮੁੱਲ
ਦੇਣ ਲੈਣ ਵਾਲਾ ਦੇਣੀ ਕਿੱਥੇ ਆ?
ਦੇ ਦਿਆਂਗੇ, ਕੋਈ ਸ਼ੌਂਕੀ ਬੰਦਾ ਹੈ। ਬਾਕੀ ਇਹ ਵੀ ਦੁੱਧ ਦੱਧ ਸੋਹਣਾ ਕੱਢੂਗੀ ਝੋਟੀ।
ਥੱਲੋਂ ਥੱਲੋਂ ਚੰਗੀ ਆ ਹਨਾ।
ਹਾਂ, ਥੱਲੋਂ ਚੰਗੀ ਹੈ ਸੀ।
ਢਿੱਲਾ ਪਾਣੀ ਦੇ ਪਿੰਡੇ ਵਿੱਚ ਵੀ ਬਹੁਤ ਆ, ਸਾਂਭੀ ਨਹੀਂ ਕਿਸੇ ਨੇ ਹਨਾ।
ਹਾਂ, ਢਿੱਲਾ ਬਹੁਤ ਬਣਾ। ਨਹੀਂ, ਹਜੇ ਥੋੜੀ ਸੇਵਾ ਕਰਨ ਵਾਲੀ ਹੈ।
ਇਹ ਤਾਂ ਹੁਣ ਜਾ ਕੇ ਦੋ ਬੋਰੀਆਂ ਫੀਡ ਦੀਆਂ ਪੈ ਜਾਣ ਇਹਨੂੰ ਤੇ ਟਿਕਾਣੇ ਦੀ ਝੋਟੀ ਤਿਆਰ ਹੋ ਜੂਗੀ ਹਨਾ।
ਹਾਂ, ਚੰਗੀ ਝੋਟੀ ਤਿਆਰ ਹੋ ਜੂਗੀ, ਨਾਲੇ ਬਰੀਡ ਸੋਹਣੀ ਬਣ ਜਾਣੀ ਹੈ।
75,000 ਰੁਪਿਆ ਰੇਟ ਹੈ।
ਹਾਂਜੀ,
ਤੇ ਤੋਰੀ ਵੀਰੇ ਗਰੀਬੂ ਕੱਢੀ ਬਾਹਰ ਨੂੰ ਇਹਨੂੰ। ਲੈ ਵੀ ਮਿੱਤਰੋ, 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਥੱਲੋਂ ਝੋਲੀ ਝਾਲੀ ਦੀ ਬਹੁਤ ਮਤਲਬ ਢਿੱਲਾ ਢੁੱਲਾ ਖੁੱਲੀ ਡੁੱਲੀ ਝੋਲੀ ਦੀ ਝੋਟੀ ਆ। ਦੇਖੋ ਤੁਸੀਂ ਕਿਰਾਂ ਦੀ ਮਿੱਤਰੋ।
ਸੀਲ ਠੰਡੀ ਬਹੁਤ ਹੈ।
ਜਲਾਪਣ ਬਹੁਤ ਆ ਹਨਾ।
ਹਾਂ, ਰੰਗ ਰੂਪ ਤਾਂ ਯਾਰ ਬਹੁਤ ਹੈ, ਜਿਵੇਂ ਪਾਕਿਸਤਾਨ ਦੀ ਝੋਟੀਆਂ ਹੁੰਦੀਆਂ ਨਾ, ਉਹ ਚੀਜ਼ ਹੀ ਹੈ।
ਲੈ ਵੀ ਮਿੱਤਰੋ, ਹਾਂ ਉਹ ਚੀਜ਼ ਆ ਹਨਾ। ਬਾਕੀ ਵਾਕਈ ਸਹੀ ਗੱਲ ਆ ਬਾਈ ਤੇਰੀ। ਤੇ ਵੀਰੇ ਇਹਦਾ ਮਾਣ ਤਾਣ ਫਿਰ ਖੁੱਲਾ ਕਰ ਦੇਂਗਾ ਥੋੜਾ ਜਿਹਾ?
ਕਰ ਦਿਆਂਗੇ, ਕੋਈ ਬਾਈ ਸ਼ੌਂਕੀ ਦੂਰੋਂ ਆਇਆ ਤਾਂ ਚੱਲ ਕੇ ਆ ਉੱਤੇ।
ਠੀਕ ਆ। ਮੈਂ ਮਿੱਤਰੋ ਝੋਟੀ ਇਹ ਵੀ ਟਿਕਾਣੇ ਦੀ ਆ, ਗੱਲ ਮੰਨਣੀ ਪੈਣੀ ਆ। ਬਾਕੀ ਐ ਆ ਵੀ ਚੀਜ਼ ਹੁੰਦੀ ਆ ਸਾਂਭ ਸੰਭਾਲ ਤੇ ਡਿਪੈਂਡ, ਕੁਝ ਹਿੱਸਾ ਹੁੰਦਾ ਸਾਂਭ ਤੇ ਵੀ, ਜੇ ਤੁਸੀਂ ਸਾਂਭੀ ਨਾ ਤੇ ਫੇਰ ਇਹਨੇ ਇਦੋਂ ਵੀ ਘਟ ਜਾਣਾ, ਤੇ ਜੇ ਤੁਸੀਂ ਸਾਂਭ ਲਈ ਤਾਂ ਫੇਰ ਇਹਨੇ ਵੱਧ ਜਾਣਾ।
ਹਾਂ
ਗੱਲਾਂ ਦੋ ਹੀ ਆ ਇਹਦੇ ਵਿੱਚ ਹਨਾ। ਸੂਲ ਤੇ ਨਿਸ਼ਾਨ, ਮੱਥੇ ਪਟਾ, ਚਾਰੇ ਪੈਰ, ਤੇ ਕਿਹੜੇ ਪਿੰਡ ਜਾਂ ਕਿਹੜੇ ਜਾਣਾ ਇਹਨੇ ਸ਼ਹਿਰ, ਇਹ ਤਾਂ ਦੱਸਣਗੇ ਇਹਦੇ ਪੈਣਾ ਕਿਹੜੇ ਪਿੰਡ ਵਿੱਚ ਇਹਦਾ ਪੈਰ।
ਹਾਂਜੀ ਹਾਂਜੀ,
ਤੇ ਬਾਕੀ ਬਾਈ ਬਰੀਕੀ ਚੰਗੀ ਆ ਝੋਟੀ ਦੇ ਵਿੱਚ ਸਾਰੀ।
ਸਹੀ ਗੱਲ ਹੈ ਜੀ,
ਇਹਦਾ ਰੇਟ ਹੈਗਾ 75,000, ਮਾਣ ਤਾਣ ਦਾ ਮਿਲੂ।
ਕੋਈ ਕਮੀ ਨਹੀਂ ਬਾਈ ਜੀ।
ਬਾਈ ਇਹ ਕੱਟਾ ਯਾਰ ਨਿੱਕਾ ਜਿਹਾ ਰੱਖੀ ਬੈਠਾ ਇੱਕ।
ਹਾਂ, ਇਹ ਵੀ ਕੱਟਾ ਚੰਗਾ ਜੋ ਸੋਹਣਾ ਲੱਗਿਆ ਆਪਾਂ ਨੂੰ ਲੈ ਲਿਆ। ਨਾਲ ਨਾਲ ਬਹੁਤ ਸਾਫ਼ ਹੈ ਇਹਦੇ।
ਇਹ ਕਿੰਨੇ ਚਿਰ ਦਾ ਬਾਈ?
ਇਹ ਹੋਊਗਾ ਯਾਰ 8 ਕੁ ਮਹੀਨਿਆਂ ਦਾ।
8 ਮਹੀਨਿਆਂ ਦਾ ਹੈ।
ਹਾਂ।
ਤੇ ਇਹ ਕਿੰਨੇ ਦਾ ਦੇ ਦਈਏ ਵੀਰੇ?
ਇਹਦਾ ਹੈਗਾ ਮੁੱਲ 12,000 ਰੁਪਿਆ।
12,000 ਰੁਪਏ। ਦੇਣਾ ਕਿੰਨੇ ਦਾ ਜੈਸ ਨੂੰ?
ਦੇ ਦਿਆਂਗੇ, ਕੋਈ ਨੀ, ਮਾਨ ਤਾਨ ਕਰ ਦਿਆਂਗੇ।
ਜੇ ਕੋਈ ਬੂਰੀ ਝੋਟੀ ਤੇ ਕੱਟੀ ਲੈ ਲਵੇ ਤੇ ਉਹ ਕਹੇ ਯਾਰ ਕੱਟਾ ਮੈਂ ਲੈ ਕੇ ਜਾਣਾ, ਸਾਂਭਣਾ ਮੈਂ ਵੀ ਨਾਲ, ਤੇ ਉਹਨੂੰ ਕਿੰਨੇ ਦਾ ਮਾਨ ਤਾਨ?
ਫੇਰ ਕੋਈ ਨਹੀਂ, ਆਪਾਂ ਦੇ ਦਿਆਂਗੇ, ਆਪਾਂ ਫੇਰ ਨਹੀਂ ਵਾਧਾ ਘਾਟਾ ਵੇਂਹਦੇ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਤਿੰਨੇ ਜਾਨਵਰ ਲੈਣ ਤੇ ਕੱਟਾ ਤੁਹਾਨੂੰ ਮਿਲ ਜੂਗਾ ਖੁੱਲੀ ਛੋਟ ਛੱਪੇ ਦੇ ਨਾਲ ਮਿਲੂਗਾ ਉਹ ਤਿੰਨੇ ਜਾਨਵਰ ਲੈਣ ਵਾਲੇ ਨੂੰ।
ਹਾਂ,
ਇਹ ਨਹੀਂ ਹੈਗਾ ਵੀ ਇੱਕ ਜਾਨਵਰ ਲੈਣ ਤੇ ਨਹੀਂ ਮਿਲਣਾ ਮਿੱਤਰੋ।
ਕੱਟਾ ਬਾਹਲਾ ਚੰਗਾ ਬਣੂਗਾ, ਕੱਟ ਬਹੁਤ ਸੋਹਣਾ ਟੇਡਾ ਇਹਦਾ।
ਬਰੀਕੀ ਚੰਗੀ ਆ ਕੱਟੇ ਦੀ ਹਨਾ।
ਹਾਂ, ਬਰੀਕੀ ਚੰਗੀ ਹੈ।
ਇਹਦੇ ਟੀਕੇ ਟੂਕੇ ਦਾ ਪਤਾ ਕੁਛ ਉਸਤਾਦ ਕਿ ਨਹੀਂ?
ਨਹੀਂ ਬਾਈ ਜੀ, ਉਹਦਾ ਉਹਨਾਂ ਤਾਂ ਬਥੇਰਾ ਕੁਝ ਦੱਸਿਆ।
ਇਹ ਉਮਰ ਕਿੰਨੀ ਦਾ ਹੋ ਗਿਆ ਬਾਈ?
8 ਕੁ ਮਹੀਨਿਆਂ ਦਾ ਹੋਊਗਾ।
8 ਮਹੀਨੇ ਦਾ ਹੈ। ਠੀਕ ਆ। ਲੈ ਵੀ ਗਰੀਬੂ ਬਾਈ, ਨੰਬਰ ਦਈ ਕਰਾਂ ਦੀ ਆਪਦਾ।
75288 41440।
ਹਾਂ, ਇੱਕ ਵਾਰੀ ਹੋਰ ਬੋਲ ਦੇ।
75288 41440।
ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ।
ਹਾਂ, ਹੁਣ ਆਪਣਾ ਮੇਰਾ ਨਾਂ ਤਾਂ ਗਰੀਬੂ ਹੈ, ਚੱਲ ਆਪਾਂ ਤਾਂ ਵੀ ਸ਼ੁਰੂ ਤੋਂ ਰਹੇ ਇੱਕ ਦੂਜੇ ਨਾਲ, ਤੇ ਉਹ ਮੈਨੂੰ ਵੀ ਆਪਾਂ ਤੁਸੀਂ ਤਾਂ ਗਰੀਬੂ ਕਹਿੰਦੇ, ਨਾਮ ਮੇਰਾ ਕੁਲਦੀਪ ਹੈ।
ਹਾਂ, ਕੁਲਦੀਪ ਹੈ।
ਹਾਂਜੀ, ਪੰਜਾਬੀਆਂ 'ਚ।
ਉਹ ਗਰੀਬੂ ਗਰੀਬੂ ਬਾਹਲਾ ਆਂਦੇ ਤੈਨੂੰ।
ਹਾਂ,
ਇਹ ਗਰੀਬੂ ਕਿਹਨੇ ਪਾਤਾ ਸੀ ਨਾਂ ਤੇਰਾ?
ਬਸ ਮੰਮੀ ਡੈਡੀ ਨੇ ਰੱਖਤਾ ਨਾਂ।
ਗਰੀਬੂ ਜਾਣਾ ਤੂੰ ਬਾਈ ਸ਼ਰਾਰਤਾਂ ਕਰਦਾ ਹੋਵੇਂਗਾ ਤੇ ਗਰੀਬ ਬੰਦਿਆਂ ਦੇ ਮਾਰਦਾ ਹੋਵੇਂਗਾ ਤੂੰ ਰੋਬ, ਤਾਂ ਤੇਰਾ ਨਾਂ ਰੱਖਤਾ ਉਹਨਾਂ ਨੇ ਗਰੀਬੂ, ਹੈਨਾ?
ਹਾਂ ਹਾਂ, ਚਲੋ ਕਿਵੇਂ ਵੀ ਠੀਕ ਆ।
ਯਾਰ ਚੱਲ ਤੇਰੇ ਛਪੰਦਾ ਉਹ ਲੈ ਰਹੀ ਆ ਯਾਰ। ਤੇ ਲੈ ਵੀ ਨੰਬਰ ਬਾਈ ਦਾ ਸਕਰੀਨ ਤੇ ਆ, ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।